ਹੈਲੋ ਦੋਸਤੋ, ਹਾਜ਼ਰ ਹੋ ਚੁੱਕੀ ਹੈ ਤੁਹਾਡੀ ਆਪਣੀ ਦੋਸਤ ਮਨਪ੍ਰੀਤ ਤੁਹਾਡੇ ਆਪਣੇ ਚੈਨਲ ਯੈਸ ਟੀਵੀ ਤੇ ਇੱਕ ਨਵੀਂ ਵੀਡੀਓ ਦੇ ਨਾਲ। ਦੋਸਤੋ, ਦਿਲਾਂ ਦੇ ਵਿੱਚ ਜਗ੍ਹਾ ਨਾ ਤਾਂ ਅਧਿਕਾਰ ਦੇ ਨਾਲ ਮਿਲਦੀ ਏ, ਨਾ ਹੀ ਹਥਿਆਰ ਦੇ ਨਾਲ ਮਿਲਦੀ ਏ। ਦਿਲਾਂ ਦੇ ਵਿੱਚ ਜਗ੍ਹਾ ਸਿਰਫ ਔਰ ਸਿਰਫ ਪਿਆਰ ਦੇ ਨਾਲ ਮਿਲਦੀ ਏ। ਜੇਕਰ ਆਪਾਂ ਆਪਣੀ ਬੋਲਬਾਣੀ ਨੂੰ ਚੰਗਾ ਰੱਖਾਂਗੇ ਨਾ, ਤੇ ਆਪਾਂ ਸਭ ਦੇ ਦਿਲਾਂ ਤੇ ਵਾਸ ਕਰਾਂਗੇ, ਹੈ ਨਾ, ਸਭ ਦੇ ਦਿਲਾਂ ਦੇ ਨੂੰ ਜਿੱਤ ਲਵਾਂਗੇ। ਲੇਕਿਨ ਜੇਕਰ ਸਾਡੀ ਬਾਣੀ ਹੀ ਕੌੜੀ ਹੋਏਗੀ, ਜਿਹਦੇ ਨਾਲ ਆਪਾਂ ਗੱਲ ਕਰਾਂਗੇ, ਗੁੱਸੇ ਨਾਲ ਗੱਲ ਕਰਾਂਗੇ, ਤੇ ਕੌਣ ਸਾਡੇ ਨਾਲ ਬੋਲਣਾ ਚਾਹੇਗਾ? ਇਸ ਲਈ ਸਭ ਤੋਂ ਪਹਿਲਾਂ ਸਾਨੂੰ ਆਪਣੀ ਬਾਣੀ ਨੂੰ, ਆਪਣੀ ਆਵਾਜ਼ ਨੂੰ ਮਿੱਠਾ ਰੱਖਣਾ, ਜਿਹਦੇ ਨਾਲ ਵੀ ਆਪਾਂ ਗੱਲ ਕਰਨੀ ਹੈ, ਉਹਦੇ ਨਾਲ ਵਧੀਆ ਤਰੀਕੇ ਦੇ ਨਾਲ ਗੱਲ ਕਰਨੀ ਹੈ। ਦੇਖਣਾ ਤੁਸੀਂ ਆਪਣੇ ਆਪ ਹੀ ਸਭ ਦੇ ਦਿਲਾਂ ਤੇ ਵਸਣ ਲੱਗ ਜਾਓਗੇ। ਆਪਾਂ ਕਈ ਵਾਰੀ ਕਹਿੰਦੇ ਸਾਨੂੰ ਉਹ ਪਸੰਦ ਨਹੀਂ ਹੈ, ਸਾਨੂੰ ਉਹ ਪਸੰਦ ਨਹੀਂ ਹੈ। ਸਭ ਤੋਂ ਪਹਿਲਾਂ ਸਾਨੂੰ ਆਪਣੇ ਆਪ ਨੂੰ ਸਵਾਰਨਾ ਹੈ, ਆਪਣੀ ਬੋਲੀ ਨੂੰ ਕੰਟਰੋਲ 'ਚ ਕਰਨਾ ਹੈ। ਕਈ ਵਾਰੀ ਆਪਾਂ ਹੱਦ ਤੋਂ ਜ਼ਿਆਦਾ ਬੋਲ ਜਾਂਦੇ ਹਾਂ, ਉਸ ਤੋਂ ਬਾਅਦ ਫਿਰ ਖੁਦ ਹੀ ਪਛਤਾਉਂਦੇ ਹਾਂ, ਹੈ ਨਾ? ਇਸ ਲਈ ਪਛਤਾਣਾ ਬਾਅਦ ਦੇ ਵਿੱਚ ਨਾ ਪਵੇ, ਸਾਨੂੰ ਆਪਣੀ ਬੋਲੀ ਤੇ ਹੁਣ ਧਿਆਨ ਨਾਲ ਬੋਲਣਾ ਕਿ ਆਪਾਂ ਬੋਲ ਕੀ ਰਹੇ ਹਾਂ। ਹਮੇਸ਼ਾ ਨਾਪ ਤੋਲ ਕੇ ਬੋਲਣਾ ਚਾਹੀਦਾ ਹੈ ਤੇ ਗੱਲ ਆਪਾਂ ਹਮੇਸ਼ਾ ਸਭ ਕੋਲ ਸੁਣੀ ਹੁੰਦੀ ਹੈ ਤੇ ਸਾਨੂੰ ਇਹ ਫੋਲੋ ਵੀ ਕਰਨੀ ਹੈ। ਆਪਾਂ ਸੁਣ ਲੈਂਦੇ ਹਾਂ, ਵੇਖ ਲੈਂਦੇ ਹਾਂ, ਸਭ ਕੁਝ ਚੰਗਾ ਹੁੰਦਾ ਹੈ, ਲੇਕਿਨ ਆਪਣੇ ਆਪ ਤੇ ਉਹ ਇੰਪਲੀਮੈਂਟ ਆਪਾਂ ਕਰਦੇ ਹੀ ਨਹੀਂ ਹੈਗੇ। ਦੂਜੇ ਕਰ ਲੈਣ, ਉਹ ਚੰਗੀ ਗੱਲ ਹੈ, ਲੇਕਿਨ ਆਪਾਂ ਨਹੀਂ ਕਰਨੀ। ਜਦ ਤੱਕ ਆਪਾਂ ਖੁਦ ਤੋਂ ਸ਼ੁਰੂਆਤ ਨਹੀਂ ਕਰਾਂਗੇ ਤੇ ਉਹ ਕਿਵੇਂ ਹੋਏਗਾ? ਇਸ ਲਈ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਬਦਲੋ, ਆਪਣੀ ਜਿਹੜੀ ਬੋਲਬਾਣੀ ਹੈ ਉਹ ਵਧੀਆ ਰੱਖੋ, ਆਪਣੇ ਆਪ ਆਪਾਂ ਸਾਰਿਆਂ ਦੇ ਦਿਲਾਂ ਤੇ ਜਗ੍ਹਾ ਬਣਾ ਲਵਾਂਗੇ। ਤੇ ਮਾਲਕੋ, ਉਮੀਦ ਹੈ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੇਗੀ। ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡੇ ਆਪਣੇ ਚੈਨਲ ਯੈਸ ਟੀਵੀ ਤੇ। ਹੁਣ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।